ਦੀ ਵੱਡੀ ਅਤੇ اہم ਖਬਰ ਆ ਰਹੀ ਹੈ ਸਾਹਮਣੇ ਗਿਆਨੀ ਬੂਟਾ ਸਿੰਘ ਬੰਨੀਓ ਜਿਹੜਾ ਕਿ ਇੱਕ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਰੋਕਿਆ ਜਾਂਦਾ ਗੋਰੀਆ ਬੰਨੀਓ ਇਸਾਈ ਭਾਈਚਾਰੇ ਕਹਲਗੇ ਜਿਹੜੇ ਕਿ ਉੱਥੋਂ ਦੇ ਲੋਕ ਰਹਿਣ ਵਾਲੇ ਆ ਬਸਨੀਕ ਲੋਗ ਆ ਤੇ ਹੁਣ ਜਿਹੜੇ ਲੋਕ ਇਧਰੋਂ ਬਾਹਰਲੇ ਦੇਸ਼ਾਂ ਦੇ ਵਿੱਚ ਨਿਕਲ ਜਾਂਦੇ ਆ ਇਧਰੋਂ ਆਪਣੀਆਂ ਜ਼ਮੀਨਾਂ ਵੇਚ ਕੇ ਬੱਚਿਆਂ ਨੂੰ ਵੀ ਬਾਹਰ ਭੇਜ ਦਿੰਦੇ ਆ ਤੇ ਇਹਨਾਂ ਨਾਲ ਵੀ ਜਿਹੜਾ ਹੁਣ ਉਧਰ ਆਪਾਂ ਕਹਿੰਦੇ ਵੀ ਜਿਹੜਾ ਸੜਕਾ ਜਾਮ ਕਰ ਰਹੇ ਸੀ ਤੇ ਉੱਥੇ ਹੁਣ ਉਧਰਲੇ ਕੁਝ ਗਲਤ ਅਨਸਰ ਵੀ ਕਿਹਾ ਜਾਂਦਾ ਇਹਨਾਂ ਉਹ ਵੀ ਗਲਤ ਅਨਸਰ ਸੀ ਵਿੱਚ ਤੇ ਇਹਨਾਂ ਬੰਨਿਓ ਨਗਰ ਕੀ ਤੋਂ ਨੂੰ ਰੋਕ ਦਿੱਤਾ ਜਾਂਦਾ ਤੇ ਜਿਹੜੀ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕੱਲ ਦੀ ਬਹੁਤ ਤੇਜ਼ੀ ਨਾਲ ਘੁੰਮ ਰਹੀ ਹੈ ਤੇ ਇਸ ਕਰਕੇ ਜਿਹੜਾ ਕਿ ਹੁਣ ਗਿਆਨੀ ਬੂਟਾ ਸਿੰਘ ਬੰਨਿਓ ਜਿਹੜੀ ਸਾਨੂੰ ਇੱਕ ਵੀਡੀਓ ਸੁਣਾਉਣ ਜਾ ਰਹੇ ਆ ਚੈਨਲ ਤੇ ਬਣੇ ਨੂੰ ਪਹਿਲਾਂ ਪੂਰੀ ਵੀਡੀਓ ਸੁਣੋ ਫਿਰ ਕਰਾਂਗੇ ਅੱਗੇ ਗੱਲਬਾਤ ਜੀ ਨਿਊਜ਼ੀਲੈਂਡ ਦੇ ਅਸਲ ਬਸ਼ਨ ਦੇ ਉਸ ਮੁਲਕ ਦੇ ਵਾਰਿਸ ਉਹਨਾਂ ਨੇ ਨਗਰ ਕੀਰਤਨ ਰੋਕਿਆ ਤੇ ਕੁਝ ਸਾਡੇ ਵਿਦਵਾਨ ਕਹਿੰਦੇ ਨੇ ਕਿ ਉਹ 크੍ਰਿਸਚਨ ਭਾਈਚਾਰਾ ਸੀ ਤਾਂ ਕਰਕੇ ਨਗਰ ਕੀਰਤਨ ਰੋਕਿਆ ਗਿਆ ਤੇ ਕੁਝ ਲੋਕਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਵਿਦਵਾਨ ਲੋਕੋ ਚੁੱਪ ਕਰੋ ਕੁਛ ਨਹੀਂ ਹੋਇਆ ਸਿੱਖ ਜਿੱਤ ਗਏ ਉੱਥੇ ਸਿੱਖ ਸ਼ਾਂਤਮਈ ਰਹੇ ਇਦਾਂ ਦੀਆਂ ਖਬਰਾਂ ਆਵਾਮਾ ਜਿਹੜੀਆਂ ਨੇ ਉਹ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਪਰ ਮੈਂ ਦੋ ਤਿੰਨ ਗੱਲਾਂ ਅੱਜ ਕਰਨੀਆਂ ਨੇ ਧਿਆਨ ਦੇ ਨਾਲ ਸੁਣੋ ਮੈਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਸਾਡਾ ਕਿਸੇ ਮਜ਼ਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਪਰ ਇਨਸਾਨੀਅਤ ਤੌਰ ਤੇ ਇਹ ਮੈਂ ਬਹੁਤ ਵਾਰੀ ਗੱਲ ਕੀਤੀ ਵੀ ਜਿਹੜਾ ਬੰਦਾ ਗੁੰਡਾਗਰਦੀ ਕਰਦਾ ਉਹ ਕਿਸੇ ਵੀ ਮਜ਼ਬ ਦਾ ਹੋਵੇ ਉਹਨੂੰ ਮੈਂ ਜ਼ਰੂਰ ਤਾੜਿਆ ਲਾਣ ਤਾਂ ਪਾਈਆਂ ਨੇ ਹੱਕ ਠੋਕ ਕੇ ਉਹਦਾ ਵਿਰੋਧ ਕੀਤਾ ਫੋਂ ਜਦੋਂ ਆਕਲੈਂਡ ਦੇ ਵਿੱਚ ਨਗਰਗੀਤੋਂ ਰੋਕਿਆ ਗਿਆ ਉਹਨੂੰ ਕਿਹਾ ਕਿ ਇਹ ਈਸਾਈ ਭਾਈਚਾਰਾ ਹੈ ਇਹ ਕ੍ਰਿਸਚੀਅਨ ਭਾਈਚਾਰਾ ਹੈ ਇਹ ਕਿਹਾ ਗਿਆ ਪਰ ਭਾਰਤ ਦੇ ਵਿੱਚ ਤੁਹਾਨੂੰ ਉਹ ਵੀਡੀਓ ਦਿਖਾ ਸਕਦਾ ਜਿਹੜੇ ਸਾਡੇ ਨਿਹੰਗ ਲਾਣੇ ਦੇ ਕੁਝ ਲੋਕ ਨੇ ਗਾਂਧੀ ਕੁੰਦੀ ਇੱਕ ਬਰਨਾਲੇ ਦਾ ਉਹ ਕਿਤੇ ਘਰ ਗਿਆ ਕ੍ਰਿਸਮਸ ਦੇ ਦਿਨ ਨੇ ਸ਼ੀਦੇਹਾੜੇ ਚੱਲਿਆ ਅਗਲੇ ਆਪਣੇ ਘਰ ਦੇ ਵਿੱਚ ਆਪਣਾ ਪ੍ਰੋਗਰਾਮ ਕਰ ਰਹੇ ਸੀ ਉੱਥੇ ਜਾ ਕੇ ਉਹਨੇ ਹਿੰਗ ਸਿੰਘ ਨੇ ਗਾਲੀ ਗਲੋਚ ਕੀਤਾ ਕਿ ਛੀ ਦਿਦੇੜ ਚੱਲ ਤੋਂ ਸ਼ਰਮ ਨਹੀਂ ਆਉਂਦੀ ਘਰੋਂ ਬਾਹਰ ਕੱਢਿਆ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਤੁਹਾਨੂੰ ਕੋਈ ਐਦਾਂ ਕੁੱਟਮਾਰ ਨਹੀਂ ਕੋਸ਼ਿਸ਼ ਕਰਦਾ ਤੁਸੀਂ ਫਿਰ ਕਹਿੰਦੇ ਹੋ ੱੱਕਾ ਹੋ ਗਿਆ ਜਦੋਂ ਤੁਸੀਂ ਕਿਸੇ ਨੂੰ ਕੁੱਟਦੇ ਹੋ ਤੁਸੀਂ ਕਹਿੰਦੇ ਸੋਦਾ ਲਾਤਾ ਹੁਣ ਇਹਦਾ ਖੁਮਿਆਜਾ ਕਿਹਨੂੰ ਭੁਗਤਣਾ ਪੈ ਰਿਹਾ ਜੇ ਤੁਸੀਂ ਇੱਥੇ ਅਸਾਈ ਪਾਸਟਾ ਦੇ ਜਾਂ ਕ੍ਰਿਸਚੀਅਨ ਕਮਿਊਨਿਟੀ ਦੇ ਪ੍ਰੋਗਰਾਮ ਰੋਕੋਗੇ ਖੱਲਰ ਪਾਓਗੇ ਜਾ ਕੇ ਘਰਾਂ ਦੇ ਵਿੱਚ ਕੋਈ ਗੁੰਡਾਗਰਦੀ ਕਰੋਗੇ ਫਿਰ ਅਗਲੇ ਆਪਣੇ ਮੁਲਕਾਂ ਦੇ ਵਿੱਚ ਵੀ ਇਦਾਂ ਹੀ ਕਰਨਗੇ ਇੱਕ ਮੈਂ ਬੇਨਤੀ ਕਰਨੀ ਹੈ ਜੀ ਇਹਨੂੰ ਧਿਆਨ ਦੇ ਨਾਲ ਸੁਣੋ ਜਿਹੜਾ ਬਾਬਾ ਨਾਨਕ ਦਾ ਸੰਧਾਨ ਤਾਂ ਫਲਸਫੀ ਹੈ ਉਹਨੂੰ ਅਸੀਂ ਕਿਸ ਤਰੀਕੇ ਨਾਲ ਲੈ ਰਹੇ ਆਂ ਨਗਰ ਕੀਰਤਨ ਜੇ ਕਰ ਰਹੇ ਆਂ ਤਾਂ ਉਹਦਾ ਕੌਮ ਨੂੰ ਬੇਨਿਫਿਟ ਕੀ ਹੈ ਇਹ ਕਿਹੜਾ ਪ੍ਰਚਾਰ ਹੈ ਅਸੀਂ ਗੁੰਡਾ ਕਰਦੀ ਤੌਰ ਤੇ ਵੱਡੀਆਂ ਕਿਰਪਾਨਾਂ ਲੈ ਕੇ ਨਗਾਰੇ ਵਜਾ ਕੇ ਕੀ ਸਾਬਤ ਕਰਨਾ ਚਾਹੁੰਦੇ ਫਿਰ ਕਹਿੰਦੇ ਸਿੱਖ ਜਿੱਤ ਗਏ ਜੀ ਬੋਲੇ ਸੋ ਨਿਹਾਲ ਦੇ ਜਕਾਰੇ ਲਾਇਉਠੇ ਕਾਦੀ ਜਿੱਤ ਐ ਜਿਹੜੇ ਮੁਲਖਾਂ ਵਿੱਚ ਤੁਸੀਂ ਬੈਠੇ ਹੋ ਤੁਸੀਂ ਅੱਜ ਦੇ ਜਿਹੜੇ ਹਾਲਾਤ ਨੇ ਉਹਨਾਂ ਬਾਰੇ ਤੁਹਾਨੂੰ ਪਤਾ ਨਹੀਂ ਵੀ ਕੀ ਹੋ ਰਿਹਾ ਅਗਲੇ ਸ਼ਰਿਆਮ ਕਹਿ ਰਹੇ ਨੇ ਸਾਡਾ ਮੁਲਕ ਛੱਡੋ ਆਪਣੇ ਮੁਲਖ ਜਾਓ ਤੁਸੀਂ ਸਾਡੀਆਂ ਨੌਕਰੀਆਂ ਖੋਹ ਲਈਆਂ ਤੁਸੀਂ ਸਾਡੇ ਮੁਲਖਾਂ ਵਿੱਚ ਗੰਦ ਪਾ ਰਹੇ ਹੋ ਇਹ ਭਾਈਚਾਰ ਨੂੰ ਬਾਹਰ ਇੱਕੋ ਜੇ ਨਹੀਂ ਹੁਣ ਅਗਲੇ ਨੇ ਨਗਰ ਕੀਤਾ ਰੁਕਤਾ ਤੁਸੀਂ ਤਾਂ ਇੱਥੇ ਘਰਾਂ ਦੇ ਵਿੱਚ ਜਾ ਕੇ ਧੱਕਾ ਕਰਦੇ ਸੀ ਵੀ ਤੁਸੀਂ ਇੱਥੇ ਪ੍ਰੋਗਰਾਮ ਨਾ ਕਰੋ ਤੁਹਾਡਾ ਕੋਈ ਹੱਕ ਨਹੀਂ ਤੁਸੀਂ ਪਾਸਟਾ ਨੂੰ ਅਸਾਈ ਭਾਈਚਾਰ ਨੂੰ 크ਿਸਤਿਆਂ ਨੂੰ ਕਹਿੰਦੇ ਹੋ ਨਾ ਹੁਣ ਅਗਲੇ ਕਹਿੰਦੇ ਸਾਡਾ ਮੁਲਖ ਹੈ ਤੁਸੀਂ ਤਾਂ ਅੱਗੇ ਤੱਕ ਛੋਟਾ ਜਿਹਾ ਪ੍ਰੋਗਰਾਮ ਹੋ ਗਿਆ ਅਗਲੇ ਨੇ ਨਗਰ ਕੀਰਤਨ ਰੁਕਤਾ ਗੁਰੂ ਗ੍ਰੰਥ ਸਾਹਿਬ ਪਾਲਕੀ ਦੇ ਵਿੱਚ ਨੇ ਅਗਲੇ ਮੂਹਰੇ ਹੋ ਕੇ ਤੁਸੀਂ ਸਤਿਕਾਰ ਮਾਨ ਬੜਾ ਆਦਰ ਕਰਦੇ ਹੋ ਅਗਲੇ ਨੇ ਬੂਟ ਪਾਏ ਹੋਏ ਸੀ ਜੋੜੇ ਪਾਏ ਸੀ ਅਗਲੇ ਮੂਹਰੇ ਖੜੇ ਐ ਨਾਰੇ ਲਾ ਰਹੇ ਨੇ ਫਿਰ ਇੱਕ ਹੋਇਆ ਜੇ ਕਿਨੁ ਭੁਗਤਣਾ ਬੋ ਤੁਸੀਂ ਕੜਮ ਚੌਧਰੀ ਆਪਣੀਆਂ ਗੋਲਕਾਂ ਭਰਨ ਵਾਸਤੇ ਇਹ ਨਗਰ ਕੀਰਤਨ ਕਰ ਰਹੇ ਹੋ ਹੌਨ ਕੰਟਰੀ ਦੇ ਵਿੱਚ ਦੇਖ ਮੈਂ ਆ ਜਾ ਕਿ ਨੂੰ ਬਹੁਤ ਨਾ ਪਉ ਜਿਹੜੇ ਪ੍ਰਾਣੇ ਬੰਦੇ ਬੈਠੇ ਉਹਨਾਂ ਦਾ ਭਵਿੱਖ ਤੋਂ ਖਤਰੇ ਵਿੱਚ ਪਾਉਣਾ ਇਹ ਤਾਂ ਤੁਹਾਨੂੰ ਸਮਝਣਾ ਪੈਣਾ ਹੈ ਵੀ ਜੇ ਤੁਸੀਂ ਭਾਰਤ ਵਿੱਚ ਅਸਾਈਆਂ ਦੇ ਨਾਲ ਇਦਾਂ ਧੱਕਾ ਕਰੋਗੇ ਉਹਨਾਂ ਦੇ ਪ੍ਰੋਗਰਾਮ ਰੋਕੋਗੇ ਠੀਕ ਹੈ ਕੋਈ ਧਰਮ ਪਰਿਵਰਤਨ ਕਰਾਉਂਦਾ ਕੋਈ ਲਾਲਚ ਦਿੰਦਾ ਉਹਦੇ ਤੇ ਗੱਲਬਾਤ ਕਰਨੀ ਜ਼ਰੂਰੀ ਹੈ ਉਹ ਵਰਜ ਕੀਦਾ ਹੈ ਉਹ ਕੰਮ ਕੀਦਾ ਜਿਹੜੀਆਂ ਸਾਡੀਆਂ ਧਾਰਮਿਕ ਸਿੱਖ ਜਥੇਬੰਦੀਆਂ ਨੇ ਸ਼ੋਮਣੀ ਕਮੇਟੀ ਦਾ ਕੰਮ ਹੈ ਉਹ ਆਪਣੇ ਕੌਮ ਦੇ ਜਿਹੜੇ ਲੋਕ ਨਾਲ ਸੰਭਾਲਣ ਜਿਹੜੇ ਲੋੜਬੰਦ ਸਾਡੇ ਕੌਮ ਦੇ ਵਿੱਚ ਨੇ ਉਹਨਾਂ ਦੀ ਕੇਅਰ ਕਰਨ ਜਿੱਥੋਂ ਅਗਲੇ ਨੂੰ ਕੁਝ ਮਿਲੂਗਾ ਉਹਨਾਂ ਉੱਥੇ ਜਾਊਗਾ ਜਾਊਗਾ ਫਿਰ ਕਿਥੋਂ ਤੱਕ ਰੋਕ ਲਾਂਗੇ ਅਸੀਂ ਨਾਲੇ ਭਾਰਤ ਦਾ ਜਿਹੜਾ ਸੰਵਿਧਾਨ ਹੈ ਉਹ ਇਜਾਜ਼ਤ ਨਹੀਂ ਦਿੰਦਾ ਅਗਲੇ ਦੀ ਮਰਜ਼ੀ ਹੈ ਲੈ ਜਿੱਥੇ ਮਰਜ਼ੀ ਜਾਵੇ ਪਰ ਅਸੀਂ ਆਪਣੀ ਗਲਤੀ ਤਾਂ ਮੰਨ ਲਈਏ ਵੀ ਸਾਡਾ ਕਿਤੇ ਨਾ ਕਿਤੇ ਯੋਗਦਾਨ ਬਿਲਕੁਲ ਖਤਮ ਹੋ ਚੁੱਕਾ ਹੈ ਅਸੀਂ ਗਰਾਊਂਡ ਲੈਵਲ ਤੇ ਜ਼ੀਰੋ ਸਾਡਾ ਰਿਜ਼ਲਟ ਹੈ। ਅਸੀਂ ਆਪਣੇ ਕੰਮ ਲਈ ਕੁਝ ਕਰ ਨਹੀਂ ਰਹੇ। ਫਿਰ ਜਿੱਥੋਂ ਉਹਨੂੰ ਕੁਝ ਮਿਲਦਾ ਹੈ ਉਹ ਤੋਂ ਜਾਊਂਗੇ ਜਾਊਂਗੇ। ਜਿਹੜਾ ਵੀ ਧਰਮ ਪਰਿਵਰਤਨ ਪੰਜਾਬ ਦੇ ਵਿੱਚ ਭਾਰਤ ਵਿੱਚ ਹੋ ਰਿਹਾ ਮੈਂ ਉਹਦਾ ਸਖਤ ਵਿਰੋਧੀ ਹਾਂ। ਮੈਨੂੰ ਕੋਈ ਸੇਖਾਂ ਮੈਂ ਖਰੀਦ ਕੇ ਦਿਖਾਵੇ। ਕੋਈ ਸਾਡਾ ਧਰਮ ਪਰਿਵਰਤਨ ਕਰਾ ਕੇ ਦਿਖਾਵੇ। ਕਿਸੇ ਨੇ ਕੀ ਜੁਰਤ ਹੈ ਕਿਸੇ ਦੇ ਕੀ ਹਿੰਮਤ ਹੈ ਪਰ ਜਿਹੜੇ ਸਾਡੀ ਕੌਮ ਦੇ ਚੌਧਰੀ ਕੌਮ ਦੇ ਦੇ ਨਾਂ ਤੇ ਗੋਲ ਕੰਮ ਭਰ ਕੇ ਆਪਣੇ ਘਰ ਬਣਾਈ ਜਾਂਦੇ ਨੇ ਵੱਡੇ ਕਾਰੋਬਾਰ ਕਰੀ ਜਾਂਦੇ ਨੇ ਮੁਲਖ ਨੂੰ ਕੌਮ ਨੂੰ ਲੁੱਟ ਕੇ ਖਾ ਕੇ ਉਹਨਾਂ ਨੇ ਕੌਮ ਲਈ ਕੀਤਾ ਕੀ ਹੈ ਅੱਜ ਦੀ ਬਰਨਾਲੀ ਦੀ ਘਟਨਾ ਮੈਂ ਤੁਹਾਨੂੰ ਇਹਦੇ ਵਿੱਚ ਉਹਦੀਆਂ ਫੋਟੋਆਂ ਵੀ ਲਾਉਂਗਾ ਕੋਈ ਗਾਂਧੀ ਗਾਂਧੀਆ ਨਹਿਰ ਸਿੰਘ ਉਹ ਕਿਸ ਦੇ ਘਰ ਜਾਂਦਾ ਹੈ ਉੱਥੇ ਉਹ ਸਾਈ ਆਪਣੇ ਘਰ ਦੇ ਵਿੱਚ ਸਪੈਸ਼ਲ ਪ੍ਰੋਗਰਾਮ ਕਰ ਰਹੇ ਜੀ ਜਿੰਦਾ ਮਰਜੀ ਕਰਨ ਲੱਗ ਲਈ ਅਸੀਂ ਕਿਹਨੂੰ ਕਿਹਨੂੰ ਰੋਕਿਆ ਕੇ ਉਹਨਾਂ ਦੇ ਘਰ ਜਾ ਕੇ ਉਹਨੂੰ ਤਾੜ ਕੇ ਗੁੰਡਾਗਰਦੀ ਕਰਕੇ ਕਿਹਾ ਕਿ ਸਾਬ ਜਦ ਨੇ ਅਸੀਂ ਦਿੱਜੜ ਕੇ ਤੁਸੀਂ ਬੰਦ ਕਰੋ ਇਹ ਪ੍ਰੋਗਰਾਮ ਤੁਹਾਨੂੰ ਕੁੱਟਾਂਗੇ ਤੁਹਾਨੂੰ ਮਾਰਾਂਗੇ ਉਥੇ ਗਾੜੀ ਖਲੋਚ ਕੀਤਾ ਗਿਆ ਫਿਰ ਅਗਲੇ ਬਰਦਾਸ਼ਤ ਕਿਉਂ ਕਰਨ ਵੀ ਤੁਸੀਂ ਤਾਂ ਅਗਲਿਆਂ ਦੇ ਮੁਲਖਾਂ ਵਿੱਚ ਜਾਣਿਓ ਬੀਜੇ ਲੈ ਲੈ ਕੇ ਕਾਰੋਬਾਰ ਕਰਦੇ ਹੋ ਫਿਰ ਜਦੋਂ ਤੁਹਾਨੂੰ ਅਗਲੇ ਦਾ ਕਲਚਰ ਪਸੰਦ ਨਹੀਂ ਸਭਾ ਜਰ ਪਸੰਦ ਨਹੀਂ ਫਿਰ ਥੋੜਾ ਕਿਉਂ ਕਰਨੀ ਅਗਲੀ ਜਦੋਂ ਤੁਸੀਂ ਕਹਿੰਦੇ ਹੋ ਵੀ ਸਾਡੇ ਧਰ ਪੰਜਾਬ ਵਿੱਚ ਸਾਡੇ ਭਾਰਤ ਵਿੱਚ ਇਸਾਈ ਧਰਮ ਪਰਿਵਰਤਨ ਕਰਾ ਰਹੇ ਨੇ ਸਿੱਖਾਂ ਨੂੰ ਇਸਾਈ ਬਣਾਇਆ ਜਾ ਰਿਹਾ ਫਿਰ ਜਦੋਂ ਤੁਸੀਂ ਰੋਕ ਰਹੇ ਹੋ ਅਗਲੇ ਨੂੰ ਅਗਲਾ ਆਪਣੇ ਮੁਲਕਾਂ ਵਿੱਚ ਤੁਹਾਨੂੰ ਕਿਵੇਂ ਪੈਰ ਧਰਨ ਦੇਊਗਾ ਆਪਲੇ ਆਪਣੇ ਮੁਲਕਾਂ ਵਿੱਚ ਤੁਹਾਨੂੰ ਨਗਰ ਕੀਰਤਨ ਕਿਉਂ ਕਰਨ ਦੇਊਗਾ ਇੰਨੇ ਬਹੁਤ ਤੁਸੀਂ ਉਹਨਾਂ ਮੁਲਕਾਂ ਵਿੱਚ ਗੁਰਦੁਆਰਾ ਸਾਹਿਬ ਬਣਾ ਲਏ ਤੁਸੀਂ ਪ੍ਰੋਗਰਾਮ ਕਰ ਦਿਓ ਇਹ ਕਿਤੇ ਥੋੜਾ ਪਰ ਤੁਸੀਂ ਜਿਹੜੀ ਹੁੱਲਣਵਾਜੀ ਕਰ ਦਿਓ ਅਗਲੇ ਤੁਹਾਨੂੰ ਕਿਉਂ ਗੱਤਕੇ ਖੇਡਣ ਦੇਣਗੇ ਉੱਥੇ ਅੱਲੇ ਕਿਉਂ ਤੁਹਾਨੂੰ ਵੱਡੇ ਵੱਡੇ ਨਗਰ ਕੀਰਤਨ ਕਰਨ ਦੇਣਗੇ ਤੁਹਾਨੂੰ ਚਾਹੁੰਦੇ ਨਹੀਂ ਇਹ ਭਾਈਜਾਂ ਨੂੰ ਬਾਣ ਇੱਕੋ ਜਿਹਾ ਜਿਹੜਾ ਵੀ ਬੰਦਾ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦਾ ਮੈਂ ਉਹਦੇ ਖਿਲਾਫ ਬੋਲਣੇ ਬੋਲਣਾ ਜਿਹੜਾ ਮਰਜੀ ਹੋਵੇ ਭਾਵੇਂ ਉਹ ਸਿੱਖ ਹੋਵੇ ਭਾਵੇਂ ਅਸਾਈ ਹੋਵੇ ਭਾਵੇਂ Hindu ਹੋਵੇ ਭਾਵੇਂ Muslim ਹੋਵੇ ਜਿਹੜਾ ਮਰਜੀ ਹੋਵੇ ਸਭ ਤੋਂ ਪਹਿਲਾਂ ਇੱਕ ਇਨਸਾਨ ਹੈ ਇਨਸਾਨੀਅਤ ਉੱਪਰ ਕੋਈ ਧਰਮ ਨਹੀਂ ਕੋਈ ਮਰਮ ਨਹੀਂ ਇਹ ਹੁਣ ਤੁਸੀਂ ਅੰਦਾਜ਼ੇ ਲਾਓ ਤੁਸੀਂ ਇੱਥੇ ਅਸਾਈਆਂ ਨੂੰ ਤੰਗ ਕਰਦੇ ਹੋ ਤੇ ਤੁਹਾਡੇ ਤੰਗ ਕਰਨ ਦਾ ਖਮਿਆਜਾ ਫੋਨ ਕੰਟਰੀ ਵਿੱਚ ਸਾਡੇ ਆਮ ਲੋਕਾਂ ਨੂੰ ਭੋਜਨਾ ਪੈ ਰਿਹਾ ਤੇ ਕਿੱਥੋਂ ਤੱਕ ਅਸੀਂ ਆਪਣੇ ਕੌਮ ਦਾ ਜਾ ਆਪਣੇ ਕਮਿਊਨਿਟੀ ਦਾ ਜਲੂਸ ਕਢਾਵਾਂਗੇ ਹੁਣ ਇਹ ਜਿਹੜੇ ਬੰਦੇ ਗੁੰਡਾਗਰਦੀ ਕਰਦੇ ਨੇ ਇਹ ਗੰਦੇ ਗੁੰਡੀ ਵਰਗੇ ਜਿਹੜੇ ਹੈਗੇ ਆ ਇਹਨਾਂ ਦਾ ਮਕਸਦ ਕੀ ਹੈ ਮਿਕੌਮ ਦੀ ਗੱਲ ਕਰਨਾ ਬਿਲਕੁਲ ਨਹੀਂ ਗੁੰਡਾਗਰਦੀ ਕਰਕੇ ਆਪਣੇ ਆਪ ਨੂੰ ਮਸ਼ਹੂਰ ਕਰਨਾ ਵੀ ਹਾਂ ਕਹਿਣ ਕੋਈ ਯੋਧਾ ਪੈਦਾ ਹੋਇਆ ਇਹ ਕੁੱਟਮਾਰ ਕਰਨ ਵਾਲੇ ਕਿਸੇ ਨਾ ਧੱਕਾਸ਼ਾਹੀ ਕਰਨ ਵਾਲੇ ਗੁੰਡਾਗਰਦੀ ਕਰਨ ਵਾਲੇ ਯੋਧੇ ਨਹੀਂ ਹੁੰਦੇ ਜੇਤੇ ਰੱਖਿਓ ਜੇ ਅਸੀਂ ਇਹ ਕੰਟਰੋਲ ਨਾ ਕੀਤਾ ਸਾਡੀ ਕੌਮ ਦੇ ਕਢਮ ਚੌਧਰੀ ਇਹਨਾਂ ਗੁੰਡਾਗਰਦੀ ਨੂੰ ਨਾਥ ਨਹੀਂ ਪਾਉਣਗੇ ਤਾਂ ਜਿਹੜਾ ਫੌਨ ਕੰਟਰੀ ਵਿੱਚ ਸਾਡੇ ਨਾਲ ਖਾਨ ਹੋਣਾ ਹੈ ਨਾ ਉਹ ਤੁਸੀਂ ਸੋਚ ਵੀ ਨਹੀਂ ਸਕਦੇ ਅਗਲੇ ਸੜਕਾਂ ਤੇ ਆ ਗਏ ਅਗਲੇ ਨੇ ਆਪਣੇ ਮੁਲਕ ਦਾ ਝੰਡਾ ਚੱਕਿਆ ਇਧਰ ਇਹਨਾਂ ਨੇ ਖਾਲਸਾ ਝੰਡਾ ਚੱਕਿਆ ਨਗਾਰੇ ਚੱਕ ਲਏ ਤੇ ਅਗਲੇ ਮੂਹਰੇ ਆ ਕੇ ਵਿਰੋਧ ਕਰਨ ਲੱਗੇ ਕਹਿੰਦੇ ਸਾਡਾ ਮੁਲਕ ਛੱਡੋ ਸਾਡੇ ਮੁਲਕ ਵਿੱਚ ਗੰਦ ਨਾ ਪਾਓ ਕੀ ਕੱਢੋਗੇ ਦੱਸੋ ਦੂਰੀਆਂ ਫੋਰਨ ਕੰਟਰੀਆਂ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਭਾਰਤ ਵਾਸੀਆਂ ਲਈ ਕੋਈ ਬਹੁਤਾ ਵਧੀਆ ਨਹੀਂ ਚੰਗਾ ਨਹੀਂ ਫਿਰ ਅਸੀਂ ਕਿਉਂ ਨਹੀਂ ਸਮਝਦੇ ਫਿਰ ਅਸੀਂ ਕਿਉਂ ਗੁੰਡਾਗਰਦੀ ਕਰਦੇ ਹਾਂ ਇਹਦਾ ਮਤਲਬ ਜਿਨ੍ਹਾਂ ਨੇ ਭਾਰਤ ਤੋਂ ਜਾ ਕੇ ਫੋਰਨ ਕੰਟਰੀ ਵਿੱਚ ਵੱਡੇ ਵੱਡੇ ਕਾਰੋਬਾਰ ਕੀਤੇ ਹੋਏ ਨੇ ਤੁਸੀਂ ਉਹਨਾਂ ਦੀ ਰੋਜੀ ਰੋਟੀ ਰੋਜੀ ਲੁੱਟਵੀਂ ਤੇ ਲੱਤ ਮਾਰੋਗੇ ਉਹਨਾਂ ਦੇ ਕਾਰੋਬਾਰ ਤੁਸੀਂ ਖਰਾਬ ਕਰੋਗੇ ਉਹਨਾਂ ਨੂੰ ਖਮਿਆਜਾ ਭੁਗਤਣਾ ਪਊ ਇਹ ਸਚਾਈ ਹੈ ਇੱਕ ਮੈਂ ਬਿਲਕੁਲ ਹੋਰ ਕਰ ਦੇਣਾ ਨਹੀਂ ਇਹ ਕੌੜੀਆਂ ਦੀ ਗੱਲਾਂ ਜੇ ਕਿਤੇ ਅਸਾਈਆਂ ਦਾ ਪੌਪ ਇਹ ਕਹਿ ਦੇਵੇ ਨਾ ਵੀ ਅਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਇੰਗਲੈਂਡ ਦੇ ਵਿੱਚ ਉਹਨਾਂ ਨੂੰ ਦੂਜਾ ਮਿਲੂ ਜਿਹੜੇ ਅਸਾਈ ਬਣਨਗੇ ਫਿਰ ਤੁਸੀਂ ਇਹ ਗੁੰਡਾਗਰਦੀ ਕਰਨ ਵਾਲਿਆਂ ਨੂੰ ਦੇਖ ਲਓ ਕਿੰਨੇ ਲੰਬੀ ਲੈਣ ਲੱਗੂ ਅਸਾਈਆਂ ਤੋਂ ਪਹਿਲਾਂ ਇਹ 에어ਪੋਰਟ ਵੱਲ ਨੂੰ ਭੱਜਣਗੇ ਵੀਜੇ ਲੈਣ ਵੀਜੇ ਲੈ ਕੇ ਅਸਾਈ ਤਾਂ ਬਾਅਦ ਵਿੱਚ ਵੀਜੇ ਲੈਣਗੇ ਜਿਹੜੇ ਪੱਕੇ ਨੇ ਇੱਥੇ ਬਣਿਆ ਪਰ ਉਦੋਂ ਪਹਿਲਾਂ ਇਹ ਜੋੜੇ ਲਾ ਲਾ ਕੇ ਕੁਰਬਾਨਾ ਲਾ ਲਾ ਕੇ ਇਹ ਹਮੈਸ਼ਾ ਨੂੰ ਜਾਣਗੇ ਪਹਿਲਾਂ ਵੀਜਾ ਸੰਦ ਦਿਓ ਅਸੀਂ ਜਾਣਾ ਇਹ ਕਰਤੂਤਾਂ ਨੇ ਸਾਡੇ ਜਿਹੜੇ ਵੀ ਧਰਮ ਪਰਿਵਰਤਨ ਕਰਾਉਂਦੇ ਨੇ ਅਸਾਈ ਨੇ ਜਾਂ Hindu ਨੇ Muslim ਨੇ Sikh ਨੇ ਮੈਂ ਤਾਂ ਪਰਵਰਤਨ ਦੇ ਨਾਲ ਬਿਲਕੁਲ ਸਹਿਮਤ ਨਹੀਂ ਬਿਲਕੁਲ ਸਹਿਮਤ ਨਹੀਂ ਹੁਣਾਂ ਨੇ ਚਾਹਿੰਦਾ ਪਰ ਤੁਸੀਂ ਗੁੰਡਾਗਰਦੀ ਵੀ ਨਹੀਂ ਕਰ ਸਕਦੇ ਤੁਹਾਡੀ ਗੁੰਡਾਗਰਦੀ ਦਾ ਖਮਿਆਜਾ ਜਿਹੜੇ ਸਾਡੇ ਬਾਹਰਲੇ ਮੁਲਕਾਂ ਵਿੱਚ ਭਾਰਤੀ ਮੂਲ ਦੇ ਲੋਕ ਬੈਠੇ ਨੇ ਉਹਨਾਂ ਨੂੰ ਭੁਗਤਣਾ ਪੈ ਰਿਹਾ ਤੇ ਹੁਣ ਤੁਸੀਂ ਸੋਚ ਲਿਓ ਵੀ ਅਸੀਂ ਆਪਣੇ ਪੈਰਾਂ ਤੇ ਕਹਾੜਾ ਆਪ ਮਾਰਨਾ ਆਪ ਮਾਰ ਕੇ ਖੁਸ਼ ਹਾਂ ਇਹ ਹੁਣ ਤੁਸੀਂ ਸੋਚ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਕਿ ਬਈ ਸਾਡੇ ਪੰਜਾਬ ਦੇ ਵਿੱਚੋਂ ਲੋਕ ਜਿਹੜੇ ਇਧਰੋਂ ਜਾਂਦੇ ਆ ਬਾਹਰਲੇ ਦੇ ਸ਼ਮ ਦੇਸ਼ਾਂ ਦੇ ਵਿੱਚ ਹੁਣ ਨਿਊਜ਼ੀਲੈਂਡ ਦੇ ਵਿੱਚ ਇਹ ਵੀ ਨਗਰ ਕੀਤਰ ਰੋਕੇ ਜਾਂ ਤੇ ਪਰ ਹੁਣ ਅਲੱਗ-ਅਲੱਗ ਤਰ੍ਹਾਂ ਦੇ ਸਵਾਲ ਆ ਰਹੇ ਆ ਕੋਈ ਕਹੇ ਰੇ ਜੀ ਇਹ ਸਖਣ ਤੱਕਾ ਹੋ ਗਿਆ ਤੇ ਪਰ ਹੁਣ ਉਹ ਲੋਕਾਂ ਨੂੰ ਪਤਾ ਵੀ ਸਾਡੀ ਧਰਤੀ ਤੇ ਕੋਈ ਬਗਾਨਾ ਰਾਜ ਕਰਨਾ ਚਾਹੁੰਦਾ ਵਿਛੜ ਕਾ ਜਾਮ ਕਰ ਰਹੇ ਉਹ ਕਿਉਂ ਹੁਣ ਦੇਣਗੇ ਤਾਂ ਬਈ ਉਹ ਹੁਣ ਇਹ ਆਪਣਾ ਉਹਨੂੰ ਕਿਹਾ ਵੀ ਜਾਂਦਾ ਆਪਣੇ ਉਧਰੋਂ ਦੇ ਲੋਕਾਂ ਮੰਨਿਓ ਵੀ ਇਹ ਇੰਡੀਆ ਨਹੀਂ ਇਹ ਨਿਊਜ਼ੀਲੈਂਡ ਆ ਜਿਹੜਾ ਤੁਸੀਂ ਇੱਥੇ ਸੜਕਾ ਜਾਮ ਕਰ ਰਹੇ ਹੋ ਅਸੀਂ ਇਹ ਨਹੀਂ ਹੋਣ ਦੇਵਾਂਗੇ ਤੇ ਹੁਣ ਇਹ ਇਸ ਖਬਰ ਬਾਰੇ ਤੁਹਾਡਾ ਕੀ ਕਹਿਣਾ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ ਤਾਂ ਜਿੰਤੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ ਧੰਨਵਾਦ